ਤਖਤ ਸ੍ਰੀ ਹਜ਼ੂਰ ਸਾਹਿਬ ਜੀ, ਅਬਚਲ ਨਗਰ, ਨੰਦੇੜ।
ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਮਹਾਰਾਜ। ਜੀ ਗੁਰੂ ਗਰੀਬ ਨਿਵਾਜ ਅੰਤਰਜਾਮੀ ਵਿਸ਼ਵ ਦੇ ਪਹਿਲੇ ਚੱਕਰਵਰਤੀ ਸਮਰਾਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ ਮਹਾਰਾਜ, ਹਿੰਦ ਦੀ ਚਾਦਰ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀਓ, ਅਕਾਲੀ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਖਾਲਸੇ ਪੰਥ ਕੀ ਪੂਜਨੀਕ ਮਾਤਾ ਗੁਜਰ ਕੌਰ ਸਾਹਿਬ ਜੀ, ਮਾਤਾ ਸਾਹਿਬ ਦੇਵਾਂ ਜੀ, ਸ੍ਰੀ ਗੁਰੂ ਆਦਿ ਦਰਬਾਰ, ਸ੍ਰੀ ਗੁਰੂ ਦਸਮ ਦਰਬਾਰ, ਸ੍ਰੀ ਗੁਰੂ ਸਰਬਲੋਹ ਦਰਬਾਰ, ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ, ਸ਼ਹੀਦ ਬਾਬਾ ਮਨੀ ਸਿੰਘ ਸਾਹਿਬ ਜੀ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀਓ, ਚਲਦਾ ਬਹਿਰ 96 ਕਰੋੜ ਸਿੰਘੋ, ਆਪ ਜੀ ਕੇ ਚਰਨਾਂ ਪਾਸ ਬੇਨਤੀ ਜੋਦੜੀ ਹੈ ਸਤਿਗੁਰ ਜੀਓ, ਆਪ ਜੀ ਕੇ ਪਾਵਨ ਪਵਿੱਤਰ ਧਾਮ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ, ਪੁਰਾਤਨ ਅਸਥਾਨ ਬੁੰਗਾ ਰਾਮਗੜ੍ਹੀਆ ਸਾਹਿਬ ਵਿਖੇ ਆਪ ਜੀ ਕੀ ਹਜੂਰੀ ਫੌਜ, ਆਪ ਜੀ ਕੇ ਸਾਧ ਸੰਗਤ ਦੇ ਉਪਰਾਲੇ ਸਦਕੇ ਆਪ ਜੀ ਕੇ ਪੜਾਵਾਂ ਸਥਾਨਾਂ ਤੇ ਇਸ ਵੇਲੇ ਸੁਖ ਨਿਦਾਨ ਸਰਬੱਤੀ ਸਰਦਾਈਆਂ ਦੇ ਰਗੜੇ ਲਾ ਮਹਾਰਾਜ। ਰਗੜੇ ਲਾਉਂਦਿਆਂ, ਛਾਣੇ ਲਾਉਂਦਿਆਂ, ਆਪ ਜੀ ਕੇ ਸਨਮੁਖ ਬਾਟੇ ਸਜਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਜੀ ਅਣਜਾਣ ਜਿਹੇ ਬੱਚੇ ਜਾਣ ਕੇ ਖਿਮਾ ਕਰੋ। ਅੱਗੇ ਤੋਂ ਤਗੜੇ ਪਹਿਰੇ ਸੋਧ ਦੇ ਲਾ ਕੇ ਇਸੇ ਤਰ੍ਹਾਂ ਸਿੰਘਾਂ ਨੂੰ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ੋ ਮਹਾਰਾਜ। ਜਿਨ੍ਹਾਂ ਸੰਗਤਾਂ ਵੱਲੋਂ ਰਸਤਾਂ ਬਸਤਾਂ ਮਾਇਆ ਦੁੱਧ ਖੰਡ ਹਾਜ਼ਰ ਹੋਇਆ ਸਤਿਗੁਰੂ ਜੀਓ ਮਹਾਰਾਜ, ਆਪ ਨਾ ਜਾਣੀ ਜਾਣ ਹੋ, ਇਹਨਾਂ ਦੇ ਘਰ ਪਰਿਵਾਰਾਂ ਵਿਖੇ ਸੁਖ ਸ਼ਾਂਤੀ, ਦੇਹ ਅਰੋਗਤਾ, ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਬੱਚੇ ਨਿਵਾਜਣਾ, ਕਾਰੋਬਾਰਾਂ 'ਚ ਵਾਧੇ ਤਰੱਕੀਆਂ ਬਖਸ਼ਣੀਆਂ ਮਹਾਰਾਜ। ਦਰ ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਯਾਤਰਾਵਾਂ ਸਫਲੀਆਂ ਕਰਨੀਆਂ ਮਹਾਰਾਜ। ਕਿਰਪਾ ਕਰੋ ਮੀਰੀ ਪੀਰੀ ਦੇ ਮਾਲਕ, ਬੰਦੀ ਛੋੜ ਦਾਤਾ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ ਮਹਾਰਾਜ। ਜ਼ਾਲਮ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਜੰਗੀ ਜਰਨੈਲ ਸਿੰਘ ਸੂਰਮੇ, ਜਿਨ੍ਹਾਂ ਦੀ ਸਜ਼ਾ ਪੂਰੀ ਹੋਣ ਤੋਂ ਬਾਵਜੂਦ ਸਿੰਘਾਂ ਨੂੰ ਜੇਲ੍ਹਾਂ 'ਚ ਬੰਦੀ ਬਣਾ ਕੇ ਰੱਖਿਆ ਮਹਾਰਾਜ। ਆਪ ਜੀ ਕਿਰਪਾ ਕਰੋ, ਸਿੰਘਾਂ ਦੀਆਂ ਬੰਦ ਖਲਾਸੀ ਕਰੋ।
ਪੰਥ ਦੇ ਵਿੱਚ ਗੁਰਸਿੱਖੀ ਪ੍ਰਚਾਰ ਕਰਨ ਦਾ, ਪੰਥ ਦੀ ਇਕੱਤਰਤਾ ਕਰਨ ਦੇ ਬਲ ਉਦਮ ਬਖਸ਼ੋ ਮਹਾਰਾਜ। ਜੇਲ੍ਹਾਂ 'ਚ ਬੈਠੇ ਸਿੰਘਾਂ ਦੇ ਪਰਿਵਾਰਾਂ ਵਿਖੇ ਸੁੱਖ ਸ਼ਾਂਤੀ, ਦੇਹ ਅਰੋਗਤਾ, ਮੋਰਚੇ ਫਤਿਹ ਕਰਾਉਣੇ ਮਹਾਰਾਜ। ਪੰਜਾਬ 'ਚ ਇਸੇ ਤਰ੍ਹਾਂ ਸਦਾ ਚੜ੍ਹਦੀ ਕਲਾ ਕਰਨੀ, ਪੰਜਾਬ 'ਚ ਗੁਰਸਿੱਖੀ ਵਾਲਾ ਜੀਵਨ ਬਖਸ਼ ਕੇ ਨਿਵਾਜਣਾ ਮਹਾਰਾਜ। ਕਿਰਪਾ ਕਰੋ ਸਤਿਗੁਰ ਜੀਓ ਮਹਾਰਾਜ। ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਜੋ ਕਿ ਯੁੱਧ ਧਰਮ ਵਿੱਚ ਚੱਲ ਰਿਹਾ ਮਹਾਰਾਜ, ਆਪ ਜੀ ਕਿਰਪਾ ਕਰਨੀ। ਦੋਵੇਂ ਪਾਸੇ ਸਿੰਘ ਸਿੰਘਣੀਆਂ, ਭੁਜੰਗ ਭੁਜੰਗਣੀਆਂ ਦੀ ਦੇਹ ਅਰੋਗਤਾ, ਤੰਦਰੁਸਤੀਆਂ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ। ਜ਼ਾਲਮ ਭਾਰਤ ਸਰਕਾਰ ਮੋਦੀ ਨੂੰ ਚੰਗੀ ਸੁਮਤਾ ਬਖਸ਼ਣਾ ਸਤਿਗੁਰ ਜੀਓ ਮਹਾਰਾਜ। ਪੰਥ ਦੇ ਅੜੇ ਮੋਰਚੇ ਆਪ ਜੀ ਨੇ ਫਤਿਹ ਕਰਾਉਣੇ ਸਤਿਗੁਰ ਜੀਓ, ਕਿਰਪਾ ਕਰੋ ਸਤਿਗੁਰ ਜੀਓ। ਹਜੂਰੀ ਫੌਜਾਂ, ਹਜੂਰੀ ਸਾਧ ਸੰਗਤ ਜੀ ਇਸੇ ਤਰ੍ਹਾਂ ਪ੍ਰੇਮ ਪਿਆਰ ਮੇਲ ਮਿਲਾਪ ਬਖਸ਼ਣੇ ਮਹਾਰਾਜ। ਹਜੂਰੀ ਫੌਜਾਂ ਦੇ ਰਹਿੰਦੇ ਕਾਰਜ ਨਿਰਵਿਘਨਤਾ ਨਾਲ ਗੁਰਮਤਿ ਅਨੁਸਾਰ ਸਾਰੇ ਹੀ ਕਾਰਜ ਰਾਸ ਕਰਾਉਣੇ ਮਹਾਰਾਜ। ਸਿੰਘ ਸਾਹਿਬ ਜਥੇਦਾਰ ਮਹਾਂਪੁਰਖ ਬਾਬਾ ਕੁਲਵੰਤ ਸਿੰਘ ਜੀ, ਸਹਾਇਕ ਜਥੇਦਾਰ ਬਾਬਾ ਰਾਮ ਸਿੰਘ ਜੀ, ਕਾਰ ਸੇਵਾ ਦੇ ਡੇਰੇ ਦੇ ਮੁਖੀ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਸਮੂਹ ਦਲਾਂ ਪੰਥਾਂ ਨਿਹੰਗ ਸਿੰਘਾਂ ਮਹਾਂਪੁਰਖਾਂ ਦੀਆਂ ਦੇਹ ਅਰੋਗਤਾ ਬਖਸ਼ ਕੇ ਆਪਣੇ ਤਖਤ ਦੀ, ਕਾਰ ਸੇਵਾ ਦੇ ਡੇਰੇ ਦੀ, ਦਲਾਂ ਪੰਥਾਂ ਦੀ, ਸੰਗਤ ਦੀ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ਣਾ ਮਹਾਰਾਜ। ਕਿਰਪਾ ਕਰੋ ਸਤਿਗੁਰ ਜੀਓ। ਇਸ ਵੇਲੇ ਆਪ ਜੀ ਹਾਜ਼ਰ ਹੋ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਆਪ ਜੀ ਕੇ ਸਨਮੁਖ ਸ਼ਰਬਤੀ ਸ਼ਰਦਾਈਆਂ ਦੇ ਬਾਟੇ ਸਜਾ ਕਰ ਹਾਜ਼ਰ ਕੀਤੇ ਮਹਾਰਾਜ। ਅਰਦਾਸ ਬੇਨਤੀ ਜੋਦੜੀ ਕੀਤੀ ਸਤਿਗੁਰ ਜੀਓ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀਆਂ ਖਿਮਾ ਬਖਸ਼ਣਾ ਮਹਾਰਾਜ। ਆਪ ਜੀ ਨੂੰ ਭੋਗ ਲੱਗਿਆ ਪ੍ਰਸਾਦ, ਆਪ ਜੀ ਕੀ ਸਾਧ ਸੰਗਤ ਛਕੇ, ਸੋ ਆਪ ਜੀ ਕਾ ਪਾਵਨ ਪਵਿੱਤਰ ਸਤਨਾਮ
ਸ੍ਰੀ ਵਾਹਿਗੁਰੂ।
ਜਪੇ, ਸਤਨਾਮ ਸ੍ਰੀ ਵਾਹਿਗੁਰੂ ਜਪੇ। ਜੋ ਅੜੇ ਜੋ ਸ਼ਰਨ ਪਰੇ ਸੋ ਤਰੇ।
ਸੋ ਚੜੇ,
ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੂਟੇ ਬੰਧਨ ਜਾਸ ਕੇ ਹੋਵਾ ਸਾਧੂ ਸੰਗ, ਜੋ ਰਾਤੇ ਰੰਗ ਏਕੇ ਨਾਨਕ ਗੂੜਾ ਰੰਗ। ਨਾ ਮੈਲਾ ਨਾ ਧੁੰਦਲਾ ਨਾ ਪਕਵਾ ਨਾ ਕਛ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸਾਚ। ਲਾਲ ਗੋਪਾਲ ਗੋਬਿੰਦ ਪ੍ਰਭ ਗੈਰ ਗੰਭੀਰ ਤਹਾ ਦੂਸਰ ਨਾਹੀ ਅਵਰ ਕੋ ਨਾਨਕ ਵੇਹ ਪਰਵਾਹ। ਨੈਣ ਸਮਾਨੇ ਨੈਣ ਮੈਂ ਬੈਨ ਸਮਾਨੇ ਬੈਨ ਸਿੰਘ ਸਮਾਨੇ ਗੁਰੂ ਮੈਂ ਭਏ ਐਨ ਕੇ ਐਨ। ਵਿਦੇਸ ਆਖੀਆ ਸਾਗਰੇ ਸਬਜ਼ ਰੰਗ ਕੇ ਮਾਰਹ ਬਕਾਰਾ ਦਰੇ ਬਖਤਯੰਗ। ਵਿਦੇਸ ਆਖੀਆ ਸਾਗਰੇ ਨੈਣ ਪਾਨ ਕੁਨਤ ਪੀਰ ਸਸਾਲ ਰਹਿ ਨੌਜਵਾਨ। ਵਿਦੇਸ ਆਖੀਆ ਸਾਗਰੇ ਸਬਜ਼ ਗੂੰ ਕੇ ਮਾਰਾ ਬਕਾਰ ਜੰਗ ਅੰਦਰੋਂ। ਲਬਾ ਲਬ ਕੁੰਦਮ ਬਦਮ ਨੋਸ਼ ਕੁਨ ਗਮੇ ਹਰ ਦਵਾਰ ਫਰਾਮੋਸ਼ ਕੁਨ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਾਰਸ਼ ਖੁਦਾਵੰਦ ਬਖਸ਼ੇ।
ਦੋ ਐਸ਼ੋ ਅਰਸ਼। ਗੱਜ ਕੇ ਜੈਕਾਰਾ ਗਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।